ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ YouTube channel Two Sister Vlog ਵਿੱਚ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗਾਜਰ ਦਾ ਹਲਵਾ ਬਣਾਵਾਂਗੇ। ਉਸ ਦੇ ਲਈ ਮੈਂ ਗਾਜਰਾਂ ਨੂੰ ਧੋ ਕੇ ਛਿੱਲ ਲਿਆ ਸੀ। ਹੁਣ ਆਪਾਂ ਗਾਜਰਾਂ ਨੂੰ ਇਸ ਤਰੀਕੇ ਨਾਲ ਬਰੀਕ-ਬਰੀਕ ਕੱਟ ਲਵਾਂਗੇ। ਇਸੇ ਤਰੀਕੇ ਨਾਲ ਮੈਂ ਸਾਰੀਆਂ ਗਾਜਰਾਂ ਨੂੰ ਬਰੀਕ-ਬਰੀਕ ਕੱਟ ਲਵਾਂਗੀ। ਹੁਣ ਮੈਂ ਸਾਰੀਆਂ ਗਾਜਰਾਂ ਨੂੰ ਕੱਟ ਲਿਆ ਹੈ। ਹੁਣ ਆਪਾਂ ਗਾਜਰਾਂ ਨੂੰ ਪੀਸ ਲਵਾਂਗੇ। ਹੁਣ ਗਾਜਰਾਂ ਪਿਸ ਕੇ ਚੰਗੀ ਤਰ੍ਹਾਂ ਤਿਆਰ ਨੇ। ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ ਗਾਜਰਾਂ ਨੂੰ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ ਜੀ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ ਜੀ, ਬਿਲਕੁਲ ਸਕਿਪ ਨਾ ਕਰਿਓ ਵੀਡੀਓ ਨੂੰ। ਪੀਸੀਆਂ ਹੋਈਆਂ ਸਾਰੀਆਂ ਗਾਜਰਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਇਸ ਤਰੀਕੇ ਨਾਲ ਸਾਰੀਆਂ ਗਾਜਰਾਂ ਨੂੰ ਬਰੀਕ-ਬਰੀਕ ਪੀਸ ਲਵਾਂਗੇ। ਆਪਾਂ ਕੱਦੂਕਸ ਵੀ ਕਰ ਸਕਦੇ ਹਾਂ ਗਾਜਰਾਂ ਨੂੰ, ਪਰ ਮੈਂ ਇਸ ਤਰੀਕੇ ਨਾਲ ਗਾਜਰਾਂ ਨੂੰ ਪੀਸ ਕੇ ਪਾਵਾਂਗੀ। ਹੁਣ ਆਪਾਂ ਗਾਜਰਾਂ ਦਾ ਹਲਵਾ ਬਣਾ ਲਵਾਂਗੇ। ਹਲਵਾ ਬਣਾਉਣ ਦੇ ਲਈ ਪੈਨ ਦੇ ਵਿੱਚ ਜੋ ਗਾਜਰਾਂ ਪੀਸ ਕੇ ਰੱਖੀਆਂ ਸੀ, ਉਹ ਗਾਜਰਾਂ ਪਾਵਾਂਗੇ। ਗਾਜਰਾਂ ਨੂੰ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਹਿਲਾ ਲਵਾਂਗੇ। ਗਾਜਰਾਂ ਦਾ ਪਾਣੀ ਚੰਗੀ ਤਰ੍ਹਾਂ ਸੁਕਾ ਲਵਾਂਗੇ। ਇਸੇ ਤਰੀਕੇ ਨਾਲ ਹਿਲਾ ਹਿਲਾ ਕੇ ਪਕਾਉਂਦੇ ਰਵਾਂਗੇ। ਅੱਜ ਆਪਾਂ ਇਸ ਹਲਵੇ ਨੂੰ ਬਿਨਾਂ ਕਿਸੇ ਫੂਡ ਕਲਰ ਤੋਂ ਬਣਾ ਕੇ ਤਿਆਰ ਕਰਾਂਗੇ ਜੀ। ਘਿਓ ਨੂੰ ਆਪਾਂ ਸ਼ੁਰੂ ਵਿੱਚ ਨਹੀਂ ਪਾਵਾਂਗੇ ਜੀ, ਜਦੋਂ ਗਾਜਰਾਂ ਵਿੱਚ ਥੋੜ੍ਹਾ ਜਿਹਾ ਪਾਣੀ ਸੁੱਕ ਜਾਵੇ ਫਿਰ ਪਾਵਾਂਗੇ ਘਿਓ ਨੂੰ। ਇਸ ਦੇ ਨਾਲ ਸ਼ਾਈਨ ਵਧੀਆ ਆਏਗੀ ਹਲਵੇ ਵਿੱਚ। ਫਿਰ 2 ਚਮਚ ਦੇਸੀ ਘਿਓ ਪਾਵਾਂਗੇ। ਇਸ ਦੇ ਨਾਲ ਹਲਵੇ ਵਿੱਚ ਟੇਸਟ ਤੇ ਸ਼ਾਈਨ ਵਧੀਆ ਆਏਗੀ। ਘਿਓ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਹਿਲਾ ਲਵਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਅਸੀਂ ਰੋਜ਼-ਰੋਜ਼ ਆਪਣੇ ਚੈਨਲ ਤੇ ਨਵੀਂ-ਨਵੀਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ ਜੀ, ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਇਹ ਹਲਵਾ ਬਹੁਤ ਟੇਸਟੀ ਬਣ ਕੇ ਤਿਆਰ ਹੁੰਦਾ ਹੈ ਜੀ। ਇਸ ਤਰੀਕੇ ਨਾਲ ਆਪਾਂ ਸਾਰੀਆਂ ਗਾਜਰਾਂ ਦਾ ਪਾਣੀ ਸੁਕਾ ਲਵਾਂਗੇ। ਫਿਰ ਵਧੀਆ ਟੇਸਟ ਦੇ ਲਈ ਇਲਾਇਚੀ ਪਾਊਡਰ ਪਾਵਾਂਗੇ। ਇਲਾਇਚੀ ਪਾਊਡਰ ਇੱਕ ਛੋਟਾ ਚਮਚ ਪਾਵਾਂਗੇ। ਆਪਾਂ ਇਲਾਇਚੀ ਪਾਊਡਰ ਸ਼ੁਰੂ ਵਿੱਚ ਹੀ ਪਾਵਾਂਗੇ ਤਾਂ ਇਲਾਇਚੀ ਪਾਊਡਰ ਚੰਗੀ ਤਰ੍ਹਾਂ ਹਲਵੇ ਦੇ ਵਿੱਚ ਰਚ ਜਾਏਗਾ ਤੇ ਹਲਵੇ ਵਿੱਚੋਂ ਬਹੁਤ ਵਧੀਆ ਟੇਸਟ ਆਏਗਾ।
ਇੱਥੇ ਮੈਂ ਇਲਾਇਚੀ ਨੂੰ ਥੋੜ੍ਹਾ ਦਰਦਰਾ ਪੀਸ ਕੇ ਪਾਇਆ ਹੈ। ਚੰਗੀ ਤਰ੍ਹਾਂ ਹਿਲਾਉਂਦੇ ਰਵਾਂਗੇ ਗਾਜਰਾਂ ਨੂੰ। ਚੰਗੀ ਤਰ੍ਹਾਂ ਹਿਲਾਉਣ ਦੇ ਨਾਲ ਇਸ ਦਾ ਪਾਣੀ ਚੰਗੀ ਤਰ੍ਹਾਂ ਸੁੱਕ ਜਾਏਗਾ। ਸਰਦੀਆਂ ਦੇ ਵਿੱਚ ਬਾਜ਼ਾਰ ਦੇ ਵਿੱਚ ਇਸ ਤਰੀਕੇ ਦੀਆਂ ਲਾਲ ਲਾਲ ਗਾਜਰਾਂ ਬੜੀ ਆਸਾਨੀ ਦੇ ਨਾਲ ਮਿਲ ਜਾਂਦੀਆਂ ਨੇ ਜੀ। ਤੁਸੀਂ ਵੀ ਇਸ ਤਰੀਕੇ ਨਾਲ ਗਾਜਰ ਦਾ ਹਲਵਾ ਬਣਾ ਕੇ ਦੇਖਿਓ। ਇਹ ਹਲਵਾ ਬਹੁਤ ਜਲਦੀ ਬਣ ਕੇ ਤਿਆਰ ਹੁੰਦਾ ਹੈ ਜੀ। ਇਹ ਹਲਵਾ ਬਹੁਤ ਈਜ਼ੀਲੀ ਬਣ ਕੇ ਤਿਆਰ ਹੁੰਦਾ ਹੈ ਜੀ। ਇਸ ਨੂੰ ਬਣਾਉਣ 'ਤੇ ਜ਼ਿਆਦਾ ਸਮਾਂ ਨਹੀਂ ਲੱਗਦਾ। ਸਵਾਦ ਅਨੁਸਾਰ ਖੰਡ ਪਾਵਾਂਗੇ ਜੀ। ਖੰਡ ਆਪਾਂ ਉਨੀ ਕੁ ਪਾਵਾਂਗੇ ਜਿੰਨਾ ਕੁ ਆਪਾਂ ਮਿੱਠਾ ਖਾਣਾ ਪਸੰਦ ਕਰਦੇ ਹਾਂ। ਖੰਡ ਆਪਾਂ ਪੀਸੀ ਹੋਈ ਵੀ ਪਾ ਸਕਦੇ ਹਾਂ ਜੀ, ਪਰ ਮੈਂ ਇਸ ਤਰੀਕੇ ਨਾਲ ਖੰਡ ਪਾਈ ਹੈ। ਆਪਾਂ ਹਲਵੇ ਨੂੰ ਥੋੜ੍ਹੀ ਦੇਰ ਹਜੇ ਹੋਰ ਪਕਾਵਾਂਗੇ ਜੀ। ਇਸ ਦੇ ਨਾਲ ਖੰਡ ਚੰਗੀ ਤਰ੍ਹਾਂ ਮਿਕਸ ਹੋ ਜਾਏਗੀ। ਆਪਾਂ ਇੱਥੇ ਗਾਜਰਾਂ ਨੂੰ ਪੀਸ ਕੇ ਪਾਇਆ ਹੈ ਜੀ। ਇਸ ਦੇ ਨਾਲ ਗਾਜਰਾਂ ਜਲਦੀ ਪੱਕ ਜਾਣਗੀਆਂ। ਅੱਜ ਆਪਾਂ ਬਿਨਾਂ ਕਿਸੇ ਫੂਡ ਕਲਰ ਤੋਂ ਹਲਵਾਈ ਸਟਾਈਲ ਹਲਵਾ ਬਣਾ ਕੇ ਤਿਆਰ ਕਰਾਂਗੇ ਜੀ। ਆਪਾਂ ਹਲਵਾ ਜਾਂ ਗਜਰੇਲਾ ਬਣਾਉਣ ਵੇਲੇ ਦੇਸੀ ਘਿਓ ਜ਼ਰੂਰ ਪਾਵਾਂਗੇ ਜੀ। ਇਸ ਦੇ ਨਾਲ ਬਹੁਤ ਵਧੀਆ ਟੇਸਟ ਆਏਗਾ ਹਲਵੇ ਵਿੱਚੋਂ। ਜੇਕਰ ਤੁਹਾਨੂੰ ਸਾਡੀ ਕੋਈ ਵੀ ਰੈਸਪੀ ਵਧੀਆ ਲੱਗਦੀ ਹੋਵੇ ਤਾਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਬੈਲ ਆਈਕਨ 'ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਤੁਸੀਂ ਦੇਖ ਸਕਦੇ ਹੋ ਜੀ, ਖੰਡ ਪਾਉਣ ਤੋਂ ਬਾਅਦ ਕਿੰਨਾ ਵਧੀਆ ਕਲਰ ਆਇਆ ਹੈ। ਆਪਾਂ ਇਸ ਦੇ ਵਿੱਚ ਬਿਲਕੁਲ ਵੀ ਫੂਡ ਕਲਰ ਯੂਜ਼ ਨਹੀਂ ਕੀਤਾ। ਆਪਾਂ ਹਲਵਾ ਬਣਾਉਣ ਵੇਲੇ ਪਤਲੀਆਂ ਗਾਜਰਾਂ ਲਵਾਂਗੇ ਜੀ। ਇਸ ਦੇ ਨਾਲ ਪਤਲੀਆਂ ਗਾਜਰਾਂ ਚੰਗੀ ਤਰ੍ਹਾਂ ਪਿਸ ਜਾਣਗੀਆਂ। ਅੱਜ ਆਪਾਂ ਦੁੱਧ ਵਾਲਾ ਹਲਵਾ ਬਣਾ ਕੇ ਤਿਆਰ ਕਰਾਂਗੇ ਜੀ। ਇਸ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਖੋਆ ਵੀ ਪਾਵਾਂਗੇ। ਇਸ ਦੇ ਵਿੱਚ ਆਪਾਂ ਦੁੱਧ ਵੀ ਪਾਵਾਂਗੇ। ਇੱਥੇ ਆਪਾਂ ਇੱਕ ਕੌਲੀ ਗਾੜਾ ਮਲਾਈ ਵਾਲਾ ਦੁੱਧ ਪਾਵਾਂਗੇ। ਇਹ ਹਲਵਾ ਬਹੁਤ ਟੇਸਟੀ ਬਣ ਕੇ ਤਿਆਰ ਹੁੰਦਾ ਹੈ ਜੀ। ਤੁਸੀਂ ਵੀ ਇਸ ਤਰੀਕੇ ਨਾਲ ਹਲਵਾ ਬਣਾ ਕੇ ਦੇਖਿਓ। ਮੈਂ ਇੱਥੇ ਇੱਕ ਕੌਲੀ ਗਾੜਾ ਦੁੱਧ ਪਾਇਆ ਹੈ ਜੀ। ਗਾੜਾ ਦੁੱਧ ਪਾਉਣ ਦੇ ਨਾਲ ਬਹੁਤ ਵਧੀਆ ਟੇਸਟ ਆਏਗਾ ਹਲਵੇ ਵਿੱਚੋਂ। ਤੁਸੀਂ ਦੇਖ ਸਕਦੇ ਹੋ ਦੁੱਧ ਕਿੰਨਾ ਗਾੜਾ ਸੀ, ਮਲਾਈ ਹਲਵੇ ਉੱਪਰ ਦਿਖ ਰਹੀ ਹੈ। ਇਸ ਨੂੰ ਲਗਾਤਾਰ ਚੰਗੀ ਤਰ੍ਹਾਂ ਹਿਲਾਉਂਦੇ ਰਵਾਂਗੇ। ਇਸੇ ਤਰ੍ਹਾਂ ਹੀ ਲਗਾਤਾਰ ਪਕਾ ਕੇ ਦੁੱਧ ਨੂੰ ਸੁਕਾ ਲਵਾਂਗੇ।
ਜਦੋਂ ਵੀ ਆਪਾਂ ਹਲਵਾ ਬਣਾਵਾਂਗੇ ਜੀ, ਇਸ ਨੂੰ ਲਗਾਤਾਰ ਹਿਲਾਉਂਦੇ ਰਵਾਂਗੇ ਤਾਂ ਕਿ ਇਹ ਜਲ ਨਾ ਜਾਵੇ। ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ ਜੀ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਅਸੀਂ ਆਪਣੇ ਚੈਨਲ ਤੇ ਰੋਜ਼-ਰੋਜ਼ ਨਵੀਂ-ਨਵੀਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ ਜੀ, ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਹਲਵੇ ਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਵਾਂਗੇ। ਜੇਕਰ ਤੁਸੀਂ ਮੇਰੇ ਤਰੀਕੇ ਨਾਲ ਹਲਵਾ ਬਣਾ ਕੇ ਦੇਖੋਗੇ ਤੇ ਹਲਵਾ ਬਹੁਤ ਟੇਸਟੀ ਬਣ ਕੇ ਤਿਆਰ ਹੋਏਗਾ। ਇਸ ਲਈ ਆਪਾਂ ਨੂੰ ਗਾਜਰਾਂ ਨੂੰ ਕੱਦੂਕਸ ਕਰਨ ਦੀ ਵੀ ਜ਼ਰੂਰਤ ਨਹੀਂ ਹੈ ਜੀ। ਹਲਵੇ ਦੇ ਵਿੱਚ ਆਪਾਂ ਇਹ ਇਹ ਚੀਜ਼ਾਂ ਪਾਵਾਂਗੇ। ਥੋੜ੍ਹਾ ਜਿਹਾ ਪਿਸਤਾ ਪਾਵਾਂਗੇ, ਬਦਾਮ ਪਾਵਾਂਗੇ, ਡਰਾਈ ਮੈਲਨ ਸੀਡਸ ਪਾਵਾਂਗੇ, ਥੋੜ੍ਹਾ ਜਿਹਾ ਖੋਆ ਪਾਵਾਂਗੇ। ਖੋਆ ਆਪਾਂ ਜ਼ਿਆਦਾ ਵੀ ਲੈ ਸਕਦੇ ਹਾਂ ਜੀ, ਮੇਰੇ ਕੋਲ ਗਾਜਰਾਂ ਥੋੜ੍ਹੀਆਂ ਸੀ ਤਾਂ ਮੈਂ ਇਸ ਲਈ ਇੰਨਾ ਕੁ ਖੋਆ ਲਿਆ ਹੈ। ਇਹ ਘਰ ਦਾ ਬਣਾਇਆ ਹੋਇਆ ਫਰੈਸ਼ ਖੋਆ ਹੈ ਜੀ। ਹੁਣ ਆਪਣਾ ਹਲਵਾ ਇਸ ਤਰੀਕੇ ਦਾ ਹੋ ਚੁੱਕਿਆ ਹੈ। ਚੰਗੀ ਤਰ੍ਹਾਂ ਹਿਲਾਉਣ ਤੋਂ ਬਾਅਦ ਖੋਆ ਪਾਵਾਂਗੇ। ਖੋਏ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਹਿਲਾ ਲਵਾਂਗੇ। ਇਸ ਤਰੀਕੇ ਨਾਲ ਲਗਾਤਾਰ ਹਿਲਾਉਂਦੇ ਰਵਾਂਗੇ ਤਾਂ ਕਿ ਖੋਆ ਗਾਜਰਾਂ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਹੁਣ ਖੋਆ ਚੰਗੀ ਤਰ੍ਹਾਂ ਮਿਕਸ ਹੋ ਚੁੱਕਿਆ ਹੈ, ਹਲਵਾ ਗਾੜ੍ਹਾ ਹੋ ਚੁੱਕਿਆ ਹੈ। ਹੁਣ ਆਪਾਂ ਹਲਵੇ ਦੇ ਵਿੱਚ ਡਰਾਈ ਫਰੂਟ ਪਾਵਾਂਗੇ। ਇਹ ਵਾਲੇ ਤਿੰਨੇ ਡਰਾਈ ਫਰੂਟ ਪਾਵਾਂਗੇ। ਡਰਾਈ ਫਰੂਟ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਹਲਵਾ ਬਣ ਕੇ ਤਿਆਰ ਹੈ ਜੀ। ਗਰਮਾ ਗਰਮ ਸਰਵ ਕਰ ਲਵਾਂਗੇ ਹਲਵੇ ਨੂੰ। ਤੁਸੀਂ ਵੀ ਇਸ ਤਰੀਕੇ ਨਾਲ ਹਲਵਾ ਬਣਾ ਕੇ ਦੇਖਿਓ ਜੀ, ਇਹ ਹਲਵਾ ਬਹੁਤ ਟੇਸਟੀ ਬਣ ਕੇ ਤਿਆਰ ਹੁੰਦਾ ਹੈ। ਹਲਵੇ ਉੱਪਰ ਆਪਣੀ ਮਨਪਸੰਦ ਅਨੁਸਾਰ ਕੋਈ ਵੀ ਡਰਾਈ ਫਰੂਟ ਪਾਵਾਂਗੇ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਓ ਜੀ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।